ਮਾਪਿਓ ਦਾ ਜਵਾਨ ਪੁੱਤ ਬਿਲਕੁਲ ਚੰਗਾ ਭਲਾ ਸੀ। 2-3 ਮਹੀਨੇ ਪਹਿਲਾਂ ਹੀ ਮਾਪਿਓ ਇਸ ਪੁੱਤ ਦਾ ਵਿਆਹ ਕਰਕੇ ਹਟੇ ਸੀ। ਘਰ ਦੇ ਵਿੱਚ ਖੁਸ਼ੀਆਂ ਵਾਲਾ ਮਾਹੌਲ ਸੀ। ਦੋਸਤ ਰਿਸ਼ਤੇਦਾਰ ਹੁਣ ਤੱਕ ਵਿਆਹ ਦੀਆਂ ਵਧਾਈਆਂ ਦੇਣ ਘਰ ਆ ਰਹੇ ਸਨ, ਪਰ ਇਸ ਦੇ ਵਿਚਾਲੇ ਹੀ ਮੁੰਡਾ ਬੀਤੇ ਦਿਨੀ ਦਵਾਈ ਲੈਣ ਦੇ ਲਈ ਗਿਆ ਸੀ। ਪਤਾ ਲੱਗਿਆ ਕਿ ਉਹ ਆਪਣੇ ਦੋਸਤਾਂ ਦੇ ਨਾਲ ਗਿਆ, ਪਰ ਬਾਅਦ ਦੇ ਵਿੱਚ ਪਰਿਵਾਰਕ ਮੈਂਬਰ ਆਖਦੇ ਨੇ ਕਿ ਉਹ ਲਾਪਤਾ ਹੋ ਗਿਆ। ਉਹਨੂੰ ਲੱਭਦੇ ਰਹੇ ਉਹ, ਪਰ ਪਤਾ ਲੱਗਦਾ ਉਹਨਾਂ ਨੂੰ ਕਿ ਸਾਡੇ ਪੁੱਤ ਦੀ ਜਾਨ ਜਾ ਚੁੱਕੀ ਹੈ, ਕਿਉਂਕਿ ਸਿੱਧੂ ਕਲੋਨੀ ਦੇ ਨੇੜੇ ਇਸ ਮੁੰਡੇ ਦੀ ਮ੍ਰਿਤਕ ਦੇਹ ਮਿਲੀ ਸੀ, ਜੋ ਕਿ ਆਨੰਦ ਨਗਰ ਬੀ ਤ੍ਰਿਪੜੀ ਦਾ ਰਹਿਣ ਵਾਲਾ ਸੀ। 21 ਸਾਲ ਦੇ ਮੁੰਡੇ ਦੀ ਜਾਨ ਜਾਣ ਤੋਂ ਬਾਅਦ ਪਰਿਵਾਰਕ ਮੈਂਬਰ ਕਈ ਤਰ੍ਹਾਂ ਦੇ ਦੋਸ਼ ਲਗਾ ਰਹੇ ਨੇ। ਉਹਨਾਂ ਦਾ ਕਹਿਣਾ ਸੀ ਕਿ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿੰਜ ਬੇਰਹਿਮੀ ਦੇ ਨਾਲ ਸਾਡੇ ਪੁੱਤ ਨੂੰ ਮਾਰ ਦਿੱਤਾ ਗਿਆ। ਉਸ ਚੂੜੇ ਵਾਲੀ ਔਰਤ ਦਾ, ਕੁੜੀ ਦਾ ਕੀ ਹਾਲ ਹੋਣਾ ਹੈ, ਇਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਖੇਰੂ ਖੇਰੂ ਕਰ ਦਿੱਤਾ ਗਿਆ ਇਹ ਸਾਰਾ ਪਰਿਵਾਰ।
ਕਿਵੇਂ ਪਤਾ ਚੱਲਿਆ?
ਘਰ ਤੋਂ ਸ਼ਾਮ ਨੂੰ ਨਿਕਲੇ, ਸਵੇਰੇ 6 ਵਜੇ ਸਾਨੂੰ ਪਤਾ ਲੱਗਾ ਜੀ ਕਿ ਉੱਥੇ ਤੁਹਾਡਾ ਮੁੰਡਾ ਪਿਆ ਹੋਇਆ। ਜਾ ਕੇ ਦੇਖਿਆ, ਉਹ ਸਿਰ ਤੇ ਸੱਟ ਲੱਗੀ ਹੋਈ ਹੈ ਤੇ ਗਲਾ ਰੇਤਿਆ ਹੋਇਆ।
ਕੀ ਡੈਥ ਹੋਈ ਹੈ ਕਿ ਮਰਡਰ ਵਗੈਰਾ ਹੋਇਆ?
ਮੈਨੂੰ ਮਰਡਰ ਲੱਗ ਰਿਹਾ ਜੀ, ਤਿੰਨ ਚਾਰ ਜਣੇ ਪਏ ਹੋਣੇ ਹੁਣ।
ਪਹਿਲਾਂ ਕਿਸੇ ਨਾਲ ਲੜਾਈ ਵਗੈਰਾ ਹੋਈ ਹੋਵੇ?
ਨਹੀਂ ਜੀ, ਕਿਸੇ ਨਾਲ ਨਹੀਂ ਜੀ। ਕਦੀ ਨਹੀਂ ਲੜਦਾ ਸੀ ਮੇਰਾ ਮੁੰਡਾ।
ਕਿਹੜੀ ਜਗ੍ਹਾ ਪਿਆ ਸੀ ਇਹ?
ਆਨੰਦ ਨਗਰ ਵੀ ਠੇਕੇ ਦੇ ਸਾਹਮਣੇ, ਜੇਲ ਰੋਡ ਤੇ।
ਥਾਣਾ ਕਿਹੜਾ ਪੈਂਦਾ?
ਤ੍ਰਿਪੜੀ ਪੈਂਦਾ ਜੀ।
ਕੰਪਲੀਟ ਕਰਾ ਦਿੱਤੀ ਸੀ?
ਹਾਂਜੀ।
ਕੀ ਗੱਲ ਹੋਈ ਤੁਹਾਡੇ ਬੇਟੇ ਨਾਲ ਡੈਥ ਹੋਈ ਹੈ, ਕਿਵੇਂ ਹੋਈ ਪਤਾ?
ਬਸ ਇੱਥੋਂ ਤੇ ਤਾਂ ਘਰ ਤੋਂ ਤਾਂ ਦਵਾਈ ਦਵਾਉਣ ਲੈਣ ਗਿਆ ਹੈਗਾ ਉਹ। ਉਹ ਮੁੰਡਾ ਸੀਗਾ ਜਿਹੜਾ ਆਇਆ ਸੀਗਾ, ਮੋਹਨ ਲੈ ਗਿਆ ਉਰੇ ਤੇ ਉਹਨੂੰ। ਮੋਟਰਸਾਈਕਲ ਤੇ ਗਏ ਆ ਦੋਨੇ ਜਣੇ। ਉਸ ਤੋਂ ਬਾਅਦ ਇਹ ਘਰ ਨਹੀਂ ਆਏ ਦੋਨੇ। ਅਸੀਂ ਸਾਰੀ ਰਾਤ ਇਹਨਾਂ ਨੂੰ ਫੋਨ ਕਰੀ ਗਏ ਵੀ ਕਿੱਥੇ ਹੋ, ਦੋਨਾਂ ਨੇ ਕਿਸੇ ਨੇ ਨਹੀਂ ਫੋਨ ਚੱਕਿਆ ਸਾਡਾ।
ਕਿੰਨੇ ਵਜੇ ਦੀ ਗੱਲ ਹੈ ਜੀ?
ਹਾਂਜੀ।
ਕਿੰਨੇ ਵਜੇ ਦੀ ਗੱਲ, ਤੁਹਾਨੂੰ ਕਦੋਂ ਪਤਾ ਚੱਲਿਆ?
ਸਾਨੂੰ ਸਵੇਰੇ ਪਤਾ ਲੱਗਿਆ।
ਕਿੱਦਾਂ ਗਿਰਿਆ ਹੋਇਆ ਸੀ ਕਿ ਮਰਡਰ ਵਗੈਰਾ ਹੋਇਆ?
ਇਹ ਤਾਂ ਜੀ ਉੱਥੇ ਪਿਆ ਸੀਗਾ, ਦਾਦੀ ਉਰਾਂ ਗਏ ਸੀ, ਇਹਨਾਂ ਨੇ ਦੇਖਿਆ, ਮੈਂ ਨਹੀਂ ਗਈ।
ਮਾਰ ਕੇ ਸੁੱਟਿਆ ਹੋਇਆ ਉੱਥੇ।
ਦਾਦੀ ਗਈ ਹੋਈ ਸੀ। ਤੂੰ ਦੇਖਿਆ ਸੀ ਇਹਨੂੰ?
ਕਿਸੇ ਨਾਲ ਲੜਾਈ ਵਗੈਰਾ ਸੀਗੀ ਉਹਦੀ?
ਨਹੀਂ ਜੀ, ਲੜਾਈ ਤਾਂ ਕਿਸੇ ਨਾਲ ਨਹੀਂ ਸੀ ਉਹਦੀ, ਕੋਈ ਲਾਗ ਡਾਟ ਵੀ ਨਹੀਂ ਸੀ ਕੋਈ ਇਹੋ ਜਿਹੀ।
ਨਹੀਂ, ਲੜਾਈ ਤਾਂ ਉਹਦੀ ਕਿਸੇ ਨਾਲ ਵੀ ਨਹੀਂ ਸੀਗੀ।
ਉਹ ਤਾਂ ਕਿਸੇ ਨੂੰ ਬੋਲਦਾ ਵੀ ਨਹੀਂ ਸੀ। ਚਾਹੇ ਉਹ ਜੀ ਕੇਅਰ ਟੇਕਰ ਦਾ, ਚੰਡੀਗੜ੍ਹ।
ਕੀ ਕੰਮ ਕਰਦਾ ਸੀਗਾ? ਹੁਣ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ? ਕੀ ਮੰਗ ਚਾਹੁੰਦੇ ਹੋ?
ਮੰਗ ਤਾਂ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਸਾਡੇ ਬੇਟੇ ਨਾਲ ਹੋਇਆ, ਸਾਨੂੰ ਵੀ ਇਨਸਾਫ ਚਾਹੀਦਾ।
ਕੋਮਲ ਹੈ।
ਕਿਵੇਂ ਡੈਥ ਹੋਈ ਹੈ, ਕਿਵੇਂ, ਕੀ ਲੱਗਦਾ ਸੀ ਤੁਹਾਡਾ?
ਮੇਰਾ ਭਾਈ ਲੱਗਦਾ ਸੀਗਾ ਉਹ, ਤੇ ਸਾਨੂੰ ਨਹੀਂ ਪਤਾ ਵੀ ਹਾਂ ਉਹਦੇ ਨਾਲ ਹੋਇਆ ਕੀ ਹੈ, ਕੀ ਨਹੀਂ ਹੋਇਆ। ਉਹ ਤਾਂ ਘਰੋਂ ਇਹ ਕਹਿ ਕੇ ਗਿਆ ਸੀ ਵੀ ਮੈਂ ਬਿਮਾਰ ਆ। ਉਹ ਬਿਮਾਰ ਸੀਗਾ, ਦਵਾਈ ਲੈਣ ਲਈ ਗਿਆ ਸੀਗਾ।
ਤੇ ਫਿਰ 6 ਵਜੇ ਦਾ ਨਿਕਲਿਆ ਹੋਇਆ ਸੀ ਆਪਣੇ ਦੋਸਤ ਨਾਲ ਦਵਾਈ ਲੈਣ ਲਈ। ਤਾਂ ਫਿਰ ਅਸੀਂ ਉਹਨੂੰ ਸਾਰੀ ਰਾਤ ਫੋਨ ਕਰੀ ਗਏ ਵੀ ਹਾਂ ਉਹ ਆਇਆ ਨਹੀਂ, ਨਾ ਉਹਨੇ ਫੋਨ ਚੱਕਿਆ ਨਾ ਉਹਦੇ ਦੋਸਤ ਨੇ ਫੋਨ ਚੱਕਿਆ। ਸਾਰੀ ਰਾਤ ਫੋਨ ਕਰੀ ਗਏ, ਸਾਨੂੰ ਐਵੇਂ ਲੱਗਿਆ ਵੀ ਉਹ ਕਿਤੇ ਚਲਾ ਗਿਆ ਹੋਣਾ ਘੁੰਮਣ ਫਿਰਨ, ਦੂਜੇ ਮੁੰਡਿਆਂ ਨਾਲ ਚਲਾ ਗਿਆ ਹੋਣਾ ਕਿਤੇ, ਪਰ ਤਾਂ ਵੀ ਉਹਨੇ ਫੋਨ ਨਹੀਂ ਚੱਕੇ ਦੋਨਾਂ ਜਣਿਆਂ ਨੇ, ਨਾ ਉਹਨੇ ਚੱਕਿਆ ਨਾ ਉਹਦੇ ਦੋਸਤ ਨੇ ਫੋਨ ਚੱਕਿਆ। ਫਿਰ ਸਾਨੂੰ ਸਵੇਰੇ ਪਤਾ ਲੱਗਿਆ, 7:30 ਦੀ ਗੱਲ ਹੈ। ਫਿਰ ਦੋ ਜਣੇ ਆਏ ਸੀਗੇ, ਉਹ ਕਹਿੰਦੇ ਵੀ ਤੁਹਾਡਾ ਮੁੰਡਾ ਉੱਥੇ ਆ ਗਿਰਿਆ ਹੋਇਆ, ਵੀ ਐਕਸੀਡੈਂਟ ਹੋਇਆ ਸ਼ਾਇਦ ਉਹਦਾ ਵੀ। ਫਿਰ ਜਦੋਂ ਅਸੀਂ ਉੱਥੇ ਗਏ ਤਾਂ ਫਿਰ ਸਾਨੂੰ ਉਦੋਂ ਦੇਖਿਆ ਵੀ ਉਹਦਾ ਐਕਸੀਡੈਂਟ ਨਹੀਂ, ਉਹਦਾ ਮਰਡਰ ਹੋਇਆ ਹੋਇਆ ਸੀ। ਗਲੇ 'ਤੇ ਕੱਟ ਵਗੈਰਾ ਸੀਗੇ, ਨਿਸ਼ਾਨ ਸੀ, ਪੂਰਾ ਨੀਲਾ ਹੋਇਆ ਸੀ, ਅਕੜਿਆ ਹੋਇਆ ਸੀ। ਸ਼ਾਇਦ ਰਾਤ ਦੀ ਹੋਈ ਹੋਵੇ, ਜੋ ਵੀ ਸੀਨ ਹੋਇਆ ਰਾਤ ਦਾ ਹੋਇਆ ਹੋਵੇ।
ਗਲੇ ਚਾਕੂ ਦੇ ਨਿਸ਼ਾਨ ਸੀ?
ਹਾਂਜੀ, ਚਾਕੂ ਦੇ ਨਿਸ਼ਾਨ ਸੀਗੇ, ਗਲਾ ਦੱਬਿਆ ਹੋਇਆ ਸੀ, ਨੀਲ ਪਏ ਹੋਏ ਸੀ, ਹੱਥ ਦੇ ਨਿਸ਼ਾਨ ਸੀ ਗਲੇ 'ਤੇ ਪੂਰਾ।
ਕਾਕੂ ਦੇ ਘਰ ਕੌਣ ਕੌਣ ਹੈ?
ਹਾਂਜੀ।
ਕਾਕੂ ਦਾ ਵਿਆਹ ਹੋਇਆ ਵਾ?
ਹਾਂਜੀ, 3 ਮਹੀਨੇ ਪਹਿਲਾਂ ਹੀ ਹੋਇਆ, ਅਪ੍ਰੈਲ ਨੂੰ, 14 ਅਪ੍ਰੈਲ ਨੂੰ ਵਿਆਹ ਸੀਗਾ ਉਹਦਾ।
ਜਿਹੜਾ ਮੁੰਡਾ ਨਾਲ ਲੈ ਕੇ ਗਏ ਸੀ, ਉਹ ਆਇਆ ਵਾ ਉਰੇ?
ਆ ਉਹ ਸਵੇਰੇ ਹੀ ਆਇਆ, ਉੱਥੇ ਹੀ ਪਹੁੰਚਿਆ ਉਹ। ਤੇ ਸਾਨੂੰ ਉਹ ਤੋਂ ਪੁੱਛਿਆ ਵੀ ਹਾਂ ਉਹ ਵੀ ਉਹਨੇ ਕਿੱਥੇ ਛੱਡਿਆ ਸੀਗਾ ਉਹਨੂੰ ਕਾਕੂ ਨੂੰ, ਬਟ ਉਹ ਕਹਿੰਦਾ ਵੀ ਮੈਨੂੰ 7:30, 7:30, 6:45 ਛੱਡ ਗਿਆ ਸੀ ਸ਼ਾਮ ਨੂੰ, 8:45 ਨੰਬਰ ਗਲੀ ਦੇ ਮੋੜ 'ਤੇ, ਵੀ ਘਰੇ ਨਹੀਂ ਛੱਡਣ ਆਇਆ। ਫਿਰ ਉਹਨੂੰ ਪੁੱਛਿਆ ਵੀ ਘਰੇ ਕਿਉਂ ਨਹੀਂ ਛੱਡਣ ਆਇਆ, ਪਰ ਉਹ ਕਹਿੰਦਾ ਵੀ ਮੈਂ ਮੋੜ 'ਤੇ ਹੀ ਛੱਡ ਕੇ ਚਲਾ ਗਿਆ ਸੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਤਾਂ ਇਹੀ ਹੈ ਵੀ ਲੈ ਕੇ ਤਾਂ ਉਹੀ ਗਿਆ ਸੀਗਾ ਬਸ।
ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਇਹ ਆ ਵੀ ਜੋ ਵੀ ਹੋਇਆ, ਜਿਵੇਂ ਵੀ ਹੋਇਆ ਮੇਰੇ ਭਰਾ ਨਾਲ, ਵੀ ਜਿਹੜੇ ਨੇ ਵੀ ਇਹ ਸੀਨ ਕਰਿਆ, ਮਰਡਰ ਕਰਿਆ ਜਾਂ ਕੁਝ ਵੀ ਕਰਿਆ, ਵੀ ਉਹਨਾਂ ਨੂੰ ਫੜਿਆ ਜਾਵੇ, ਪਤਾ ਲੱਗੇ ਵੀ ਹਾਂ ਕਿਹਨੇ ਕਰਿਆ ਕਿਹਨੇ ਨਹੀਂ ਕਰਿਆ।